ਸਰ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਥੋੜਾ ਥੋੜਾ ਰੰਗ ਮੇਰਾ ਕਾਲਾ ਲੱਗਦਾ ਹੋਊਗਾ ਕਿਉਂਕਿ ਧੁੱਪ ਬਹੁਤ ਜ਼ਿਆਦਾ ਪੈਂਦੀ ਆ ਆਪਣੇ ਫੇਸ ਤੇ, ਤੇ ਆਪਾਂ ਡੇਲੀ ਧੁੱਪ 'ਚ ਹੀ ਕੰਮ ਕਰੀਦਾ ਹਨਾ, ਤੇ ਬਾਕੀ ਥੋੜਾ ਪਸੀਨਾ ਬਹੁਤ ਜ਼ਿਆਦਾ ਆਇਆ ਪਿਆਗਾ। ਤੇ ਇੱਧਰ ਮੀਟ, ਇਹ ਨਵੀਂ ਕੁੜੀ ਹੈ,
ਫਰੈਂਡ।
ਹਾਂ ਫਰੈਂਡ, ਨਵੀਂ ਫਰੈਂਡ ਹੈ ਆਪਣੀ ਇਹ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਗੁੱਤਾਂ ਦੇਖ ਲਓ ਕੁੜੀ ਦੀਆਂ ਕਿੱਡੀਆਂ ਕਿੱਡੀਆਂ ਵੱਡੀਆਂ ਨੇ, ਹੈਂ ਦੇਖਿਆ ਟੱਚ ਕਰਦੀਆਂ ਨੇ ਉਹਨੂੰ ਗੋਡਿਆਂ ਨੂੰ।
ਵਲੌਗ ਸਟਾਰਟ।
ਤੇ ਇੱਧਰ ਇੱਕ ਇਹ ਹੈ, ਸਤਿ ਸ਼੍ਰੀ ਅਕਾਲ ਜੀ।
ਦੀਦੀ,
ਤੇ ਇੱਧਰ ਇਹਨੂੰ ਤੁਸੀਂ ਇਸ਼ੂ ਦੀ ਵੀਡੀਓਜ਼ 'ਚ ਕਾਫੀ ਦੇਖਿਆ ਹੋਣਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਮੈਨੂੰ ਜਾਣਦੇ ਹੋਵੋਗੇ, ਮੈਂ ਤੁਹਾਡੀ ਆਪਣੀ ਫੇਮਸ ਲਾਹੌਰਨ ਖੁਸ਼ਬੂ।
ਇਹ ਸਾਡੇ ਡਰਾਈਵਰ ਸਾਹਿਬ ਜੀ।
ਅੱਛਾ,
ਸਤਿ ਸ਼੍ਰੀ ਅਕਾਲ ਮੈਮ। ਆਈ ਨਹੀਂ ਹੱਸ ਕੇ ਜੇ ਉੱਧਰ ਮੂੰਹ ਕਰ, ਆਈ ਨਹੀਂ ਸੰਗ ਲੱਗਦੀ ਆ।
ਮੈਨੂੰ ਤਾਂ ਸੰਗ ਲੱਗ
ਚੱਲ ਆਪਾਂ ਇਹਦੇ ਵੱਲ ਕੈਮਰਾ ਨਹੀਂ ਕਰਨਾ ਇਹ ਤੋਂ ਬਾਅਦ।
ਨਾ, ਉਹ ਤਾਂ ਕੋਈ ਨਾ, ਕੈਮਰੇ ਦਾ ਨਹੀਂ ਕੋਈ ਚੱਕਰ।
ਹਾਂ, ਇਹਦੀ ਆਵਾਜ਼ ਹੀ ਆਊਗੀ ਜੀ, ਮੂੰਹ ਤੁਸੀਂ ਇੱਕ ਵਾਰੀ ਦੇਖ ਲਿਓ ਬਸ, ਇੱਕ ਵਾਰੀ ਹੀ ਦੇਖੋਗੇ।
ਮੇਰੀ ਗੱਲ ਸੁਣੇ, ਫਿਲਟਰ ਲਾ ਲਿਓ ਆਪਣੀ, ਠੀਕ ਹੈ? ਬਹੁਤ ਕਾਲੇ ਲੱਗ ਰਹੇ ਆ।
ਕਹਿੰਦੀ ਫਿਲਟਰ ਲਾ ਲਿਓ। ਫਿਲਟਰ ਤਾਂ ਚੰਦਰੀ ਹੈ, ਮੈਂ ਤਾਂ ਕਦੇ ਵਲੌਗ ਫਿਲਟਰ ਲਾ ਕੇ ਵੀ ਨਹੀਂ ਪਾਇਆ।
ਬਸ ਫੇਰ ਨਾ ਜਲੂਸ ਨਾ ਕੱਢੀ ਅੜੀਏ।
ਸ਼ਕਲ ਆ ਜਾਣਗੀਆਂ।
ਹਾਏ,
ਦੀਦੀ, ਉਹ ਚ ਬਣਾ ਲਾ, ਸਨੈਪ ਚ ਬਣਾ ਲਾ ਸਾਰਾ
ਬਿਨਾਂ ਫਿਲਟਰ ਤੋਂ ਚੱਲ ਗਿਆ।
ਇਹ ਤੁਹਾਡੀਆਂ ਸ਼ਕਲਾਂ ਤਾਂ ਬਹੁਤ ਸਾਫ਼ ਆ ਰਹੀਆਂ ਨੇ।
ਵਲੌਗ।
ਓਹ
ਦੀਦੀ, ਸਨੈਪ ਚ ਵਲੌਗ ਬਣਾ ਲਾ।
ਤੂੰ ਤਾਂ ਸਿੰਪਲ ਬੋਲ ਨਾ, ਅਗਲਿਆਂ ਨੇ ਅਗਲਿਆਂ ਨੇ ਕੱਟ ਕੱਟ ਕੇ ਕਲਿੱਪ
ਹਾਂ, ਬੰਦ ਹੀ ਨਹੀਂ ਹੋ ਰਿਹਾ। ਆਹ ਲਾਈਟ ਕਾਹਤੋਂ ਨਹੀਂ ਬੰਦ ਹੋ ਰਹੀ?
ਸਨੈਪ ਚ ਪਾ ਲਾ, ਵਲੌਗ ਬਣਾ ਲਾ ਤੇ
ਪਾਈ ਜਾਣੀ ਆ।
ਠੀਕ ਆ ਜੀ, ਅਗਲੇ ਵਲੌਗ ਆਪਾਂ ਸਨੈਪ 'ਚ ਹੀ ਬਣਾਵਾਂਗੇ ਜੀ।
ਆਪਾਂ ਉਹ ਕਰ ਲਾਂਗੇ, ਐਡਿਟ ਕਰਾਂਗੇ।
ਇਹ ਕੁੜੀਆਂ ਫਿਲਟਰ ਦੀਆਂ ਸ਼ੌਕੀਨ ਨੇ।
ਲੈ, ਉਹਦਾ ਪਤਾ ਲੱਗ ਜੂਗਾ ਪਹਿਲਾਂ।
ਮੈਂ ਤਾਂ ਬੋਲੀ ਜਾਂਦੀ
ਆਪਾਂ ਅਗਲੇ ਸਨੈਪਚੈਟ ਫਿਲਟਰ ਲਾ ਲਾ ਕੇ ਕਲਿੱਪਾਂ ਬਣਾਵਾਂਗੇ, ਠੀਕ ਆ ਜੀ। ਤੇ ਇਹ ਗੱਡੀ ਸਾਡੀ ਡਗਮਗਾ ਰਹੀ ਹੈ ਕਿਉਂਕਿ ਇੱਥੇ ਬਹੁਤ ਜ਼ਿਆਦਾ ਉਖਲੀਆਂ ਨੇ।
ਆਪਣੀ ਸ਼ਕਲ ਹੀ ਫਿਲਟਰ ਵਾਲੀ ਹੈ। ਰੋਡ ਬਹੁਤ ਸੋਹਣਾ ਸਾਡੇ
ਗੱਟਾ ਡਰਾ ਹੈ।
ਤੇ ਹੁਣ ਰੋਡ
ਰੋਡ।
ਸਾਰਾ ਵਲੌਗ ਹਾਸੀ ਮਜ਼ਾਕ ਚ।
ਉਹ ਭਗਵੰਤ ਮਾਨ ਨੇ ਕਹਿੰਦੇ ਸੜਕਾਂ ਨਵੀਆਂ ਬਣਾਤੀਆਂ, ਉਹਨੇ ਸੜਕਾਂ 'ਚ ਨਾ ਲੋਕ ਇੱਧਰ ਉੱਧਰ ਜ਼ਿਆਦਾ ਪਾ ਦਿੱਤਾ, ਤਾਂ ਕਰਕੇ ਗੱਡੀ ਐਂ ਕਰਦੀ ਹੈ।
ਕਿੱਥੇ ਬਣਾਈਆਂ ਨੇ? ਲੇਕ ਵੀ ਬਣਾਈ ਹੈ ਸਾਡੀ ਮਾਨਸਾ ਦੇ ਵਿੱਚ।
ਲੇਕ ਵੀ ਦਿਖਾ ਰਹੇ ਆਪਣੀ।
ਨਾ ਤੁਰ ਪੈਣਾ ਫਿਰ।
ਹਾਂ, ਜਿਹਨੇ ਆਉਣਾ ਇੱਥੇ ਆ ਸਕਦਾ, ਆਨੰਦਮਈ ਉਹ ਹੈ।
ਪੁੱਠੇ ਰਾਹਾਂ ਤੇ ਤੁਰਨਾ।
ਲੇਕ।
ਆਣੀ
ਹਾਂ, ਲੇਕ।
ਮੁੜ ਮੁੜ ਯਾਦ ਸਤਾਵੇ ਪੰਜਾਬ ਕਾ ਨਹਰ।
ਹਾਂ, ਆਹ ਦੇਖ ਲਾ ਪੰਜਾਬ ਕਾ ਨਾਰਾ। ਆਏ ਹਾਏ, ਕੂੜਾ ਕਿਤੇ ਸੜਕਾਂ ਤੇ ਆਏ ਆਇਆ ਫਿਰਦਾ
ਕੂੜੇ ਨਹੀਂ ਹੈਗੇ, ਫੁੱਲ ਨੇ।
ਤੂੰ ਬੇਇੱਜ਼ਤੀ ਕਰਦੀ ਐ ਨੀ ਕਿਉਂ ਸਾਡੇ ਏਰੀਏ ਦੀ ਬੇਇੱਜ਼ਤੀ?
ਇਹ ਮਾਨਸਾ ਹੈ ਜੀ।
ਸਾਡੇ ਏਰੀਆ ਦੀ ਬੇਇੱਜ਼ਤੀ ਕਰੀ ਜਾਂਦੀ ਆ।
ਹੈ ਨਹੀਂ ਕੂੜਾ ਤਾਂ ਐਂ ਲੱਗਦਾ ਸੜਕਾਂ ਤੇ ਫੁੱਲ ਗਿਰੇ ਪਏ ਆ, ਇੰਨਾ ਸੋਹਣਾ ਲੱਗਦਾ ਕਿਤੇ।
ਨਹੀਂ, ਏਰੀਆ ਤਾਂ ਮੇਰਾ ਵੀ ਆ।
ਜਦੋਂ ਆਪਾਂ ਗੱਡੀ ਵਿੱਚ ਦੀ ਬੱਦਲ ਦੇਖਦੇ ਆ, ਇਹ ਕੈਨੇਡਾ ਦੇ ਲੱਗਦੇ ਆ, ਪਰ ਜਦੋਂ ਅਸੀਂ ਸੜਕਾਂ ਦੇਖਦੇ ਆ ਤਾਂ ਸਾਨੂੰ ਪਤਾ ਲੱਗਦਾ ਅਸੀਂ ਪੰਜਾਬ 'ਚ ਹੀ ਆ।
ਹੈਲੋ ਗਾਇਸ, ਹੈਲੋ ਮੋਟੋ ਤੋੜੀਏ।
ਲੈ ਜਾਮਣਾ ਤੋੜ ਲਓ।
ਦੀਦੀ, ਇੱਧਰ ਕਰਿਓ। ਹੈਲੋ ਗਾਇਸ, ਅਸੀਂ ਆਏ ਆ, ਪਤਾ ਤੁਹਾਨੂੰ ਕੀ ਕਰਨ? ਇੱਥੇ ਪੈਟਰੋਲ ਪੰਪ ਹੈਗਾ ਪਰ ਅਸੀਂ ਤੇਲ ਨਹੀਂ ਪਵਾਉਣਾ ਏ, ਅਸੀਂ ਕੁਝ ਹੋਰ ਹੀ ਕਰਨਾ ਏ।
ਜਾਮਣਾ ਤੋੜਨ ਆਏ ਆ ਅਸੀਂ।
ਜਾਮਣਾ ਵੀ ਦਿਖੀਆਂ ਸਾਨੂੰ ਪੇੜ, ਜਾਮਣਾ ਤੋੜਨ ਦਾ ਜੀ ਕੀਤਾ ਪਰ ਦੀਦੀ ਕਹਿੰਦੇ ਨਹੀਂ ਨਹੀਂ, ਫਿਰ ਅਸੀਂ ਕੁਝ ਹੋਰ ਹੀ ਕਰਨਾ।
ਨਹੀਂ ਯਾਰ, ਐਵੇਂ ਕਿਸੇ ਦੀ ਚੋਰੀ ਕਿਉਂ ਕਰਨੀ ਆਪਾਂ? ਕਿਉਂ ਜਾਮਣਾ ਕਿਉਂ ਤੋੜਨੀ ਆਪਾਂ ਕਿਸੇ ਦੀਆਂ, ਜਦੋਂ ਅਗਲਾ
ਲੋ ਚੋਰੀ ਨੂੰ ਸਰਕਾਰ ਬੁੱਝੈ,
ਉਹ ਦੇਖ ਲਓ, ਉਹ ਦੇਖ ਲਓ, ਉਹ ਦੇਖ ਲਓ, ਆਏ ਆਏ ਛਿੱਤਰ ਖਾਂਦੀਆਂ ਇਹ, ਆਏ ਛਿੱਤਰ ਖਾਂਦੀਆਂ ਆ।
ਸਰਕਾਰੀ ਬੁੱਝਾ।
ਵੇਖੀ ਲੈ, ਜਿਵੇਂ ਕਦੇ ਜਾਮਣਾ ਹੀ ਨਹੀਂ ਦੇਖੀਆਂ।
ਯਾਰ, ਇਹਨਾਂ ਨੇ ਜਾਮਣੇ ਨਹੀਂ ਦੇਖੀਆਂ।
ਲੁਕੋ ਲੁਕ ਲੁਕ
ਅਸਲ 'ਚ ਇਹ ਦੇਸ਼ ਇਹਨਾਂ ਦਾ ਰਹਿਣ ਦੇ ਯੋਗ ਨਹੀਂ ਹੈਗਾ।
ਲੁਕ ਲੁਕ ਕੇ ਦੇਖਦੇ ਆਪਾਂ ਕੀ ਕਰਦੀਆਂ ਪਈਆਂ ਨੇ। ਦੇਖੋ, ਜਾਮਣਾਂ ਤੋੜਦੀਆਂ ਪਈਆਂ ਨੇ, ਬਾਂਦਰੀਆਂ ਬਣਨੀਆਂ ਹੁਣ।
ਕਿਵੇਂ ਲਮਕੀ ਜਾਂਦੀਆਂ ਦੇਖੀ।
ਉਹ ਦੇਖੋ ਇੱਕ ਬਾਂਦਰੀ, ਖੁਸ਼ਪ੍ਰੀਤ ਬਾਂਦਰੀ, ਨੀਲਮ ਬਾਂਦਰੀ, दूसरी भी आ गई। बंदरों की प्राणियों। अब इसने दिखा दिया ये कौन है, अब पता लग रहा है बांदरी है ये पक्की वाली। मजा बहुत आ रहा है लेकिन एक ड्राइवर कहाँ गया हमारा?
ਚਲੋ ਜੀ, ਪਹੁੰਚ ਕੇ ਮਿਲਾਂਗੇ।
ड्राइवर कहाँ गया?
ਨਹੀਂ, ਮੈਨੂੰ ਆਏ ਤਾਂ ਦੱਸ ਦੋ ਵੀ ਕਦੇ ਜਾਮਣਾ ਨਹੀਂ ਦੇਖੀਆਂ ਹੈ?
ਯਾਰ ਇਹਨਾਂ ਨੇ ਬੂਟਾ ਜਿਹਾ ਜਿਹੜਾ ਹੈਗਾ ਨਾ, ਬੂਟਾ ਪੱਟ ਕੇ ਨਾਲ ਲੈ ਆਓ, ਐ ਕਰੋ।
ਤੋੜੀਆਂ ਇਹਨਾਂ ਨੇ। ਰਾਸਤਾ ਬਹੁਤ ਲੰਮਾ ਹੈ। ਰਾਸਤਾ ਨਹੀਂ ਨਹੀਂ ਯਾਰ, ਦੇਖ
ਲਹਾਰਾ ਟੱਪ ਕੇ ਇਹਨਾਂ ਨੇ ਆਹ ਖੜਤੱਲੂ ਪਾਇਆ ਇਹਨਾਂ ਨੇ ਜਾਮਣਾ ਤੋੜਨ ਨੂੰ। ਪੰਪ ਵਾਲੇ ਵੀ ਵੇਖ ਵੇਖ ਕੇ ਹੈਰਾਨ ਆ ਵੀ ਆ ਕੁੜੀਆਂ ਕਿਹਦੀਆਂ ਛੱਡੀਆਂ ਹੋਈਆਂ ਨੇ ਫਾਲਤੂ।
ਰਾਹ ਬਹੁਤ ਲੰਮਾ ਤੇ ਢਿੱਡ ਬਹੁਤ ਵੱਡਾ ਹੈ ਤੇ ਫਿਰ ਜਾਮਣਾ ਦੀ ਲੋੜ ਪੈ ਗਈ।
ਹਾਂ, ਹਜੇ ਅੱਗੇ ਕਿਸੇ ਦੇ ਜੇ ਅਮਰੂਦ ਦੱਸ ਕੇ ਨਾ ਉਹ ਵੀ ਤੋੜਾਂਗੇ।
ਜਾਮਣਾ ਬਹੁਤ ਸਵਾਦ ਆ, ਤੋੜੀਆਂ ਇਹਨਾਂ ਨੇ, ਖਾਧੀਆਂ ਨਹੀਂ।
ਮੈਂ ਕਿਹਾ ਅਗਲਾ ਮੂੰਹ ਵੀ ਤੋੜੂਗਾ ਤੁਹਾਡਾ ਫੜ ਕੇ ਵੀ ਆ ਜਾਓ ਇੱਥੇ।
ਐਨੇ ਕਿ ਵੀ ਤੋੜੂਗਾ।
ਅਤੇ ਪਤਾ ਹੀ ਨਹੀਂ ਲੱਗਣ ਦੇਣਾ।
ਵੈਸੇ ਤਾਂ ਮੁੰਡਿਆਂ ਦੀ ਕੋਈ ਲੋੜ ਨਹੀਂ ਹੁੰਦੀ, ਕਿਉਂਕਿ ਕੁੜੀਆਂ ਅੱਜ ਕੱਲ੍ਹ ਦੇ ਜ਼ਮਾਨੇ 'ਚ ਸਾਰਾ ਕੁਝ ਕਰ ਸਕਦੀਆਂ ਨੇ। ਜਿਵੇਂ ਸਾਡੀ ਖੁਸ਼ਜੋਤ ਗੱਡੀ ਚਲਾ ਕੇ ਲੈ ਆਈ, ਅਸੀਂ ਅੰਮ੍ਰਿਤਸਰ ਪਹੁੰਚ ਵੀ ਜਾਵਾਂਗੇ ਬਹੁਤ ਵਧੀਆ ਤਰੀਕੇ ਨਾਲ। ਪਰ ਹਾਂ, ਕੁਛ ਕੁ ਥਾਵਾਂ ਤੇ ਕੁੜੀਆਂ ਦਾ ਦਿਮਾਗ ਸੱਚੀ ਡੱਲ ਹੀ ਹੁੰਦਾ।
ਹਾਂ, ਫਰੈਂਡਾਂ ਨਾਲ ਆਏ ਮੈਂ। ਮੇਰੀ ਫਰੈਂਡਾਂ ਨੇ, ਮੈਂ ਅੰਮ੍ਰਿਤਸਰ ਜਾ ਰਹੀ ਹਾਂ।
ਟੋਲ ਪਲਾਜ਼ਾ ਹਜੇ ਅੱਗੇ ਸੀ, ਅਸੀਂ ਟੋਲ ਦੇ ਜਿਹੜੇ ਉਹ ਪਰਲੇ ਗੇਟ ਜੇ ਹੁੰਦੇ ਆ, ਗੇਟਾਂ 'ਚ ਹੀ ਸਿੱਧੀ ਵਾੜ ਕੇ ਲਾਤੀ।
ਨਹੀਂ, ਮੈਂ ਫਰੈਂਡ ਵਾਪਸ ਨਹੀਂ, ਹਾਂ, ਅੰਮ੍ਰਿਤਸਰ।
ਉੱਥੇ ਹਾਰਨ ਮਾਰੀ ਅੱਗੇ ਵੀ ਭਾਈ ਪਰਚੀ ਕੱਟ ਲਓ। ਕਹਿੰਦੇ ਟੋਲ ਤਾਂ ਅੱਗੇ ਆ ਬੀਬਾ, ਇੱਧਰ ਦੀ ਘੁੰਮ ਕੇ ਆਓ।
ਮੈਂ ਮੇਰੀ ਫਰੈਂਡ ਦੱਸੀ ਗੱਡੀ ਦੇ ਵਿੱਚ ਅਸੀਂ ਅੰਮ੍ਰਿਤਸਰ ਜਾ ਰਹੇ।
ਸਾਡੇ ਨਾਲ ਕਲੋਲ ਜੀ ਹੋ ਗਈ, ਨਾਲੇ ਸਾਡੇ ਦੰਦ ਜੇ ਨਿਕਲਣ, ਨਾਲੇ ਬੇਇੱਜ਼ਤੀ ਜੀ ਹੋ ਗਈ, ਕੱਚੀਆਂ ਜਿਹੀਆਂ ਹੋਊਗਾ ਉੱਥੇ।
ਕੋਈ ਨਹੀਂ ਕੱਚੇ ਹੋਏ, ਚੱਲ ਕੋਈ ਨਾ।
ਨਹੀਂ ਨਹੀਂ, ਕੋਈ ਗੱਲ ਨਹੀਂ। ਮੈਨੂੰ ਇਹ ਦੱਸੋ ਵੀ ਮੇਨ ਉਹਨਾਂ ਦਾ ਬੇਸ
ਲਓ ਜੀ, ਅਸੀਂ ਪਹੁੰਚ ਗਏ ਸੀਗੇ ਅੰਮ੍ਰਿਤਸਰ ਤੇ ਆਪਾਂ ਰੂਮ ਲੈ ਲਿਆ ਸੀਗਾ ਤੇ ਹੁਣ ਅਸੀਂ ਚਾਰੇ ਪੰਜੇ ਕੁੜੀਆਂ ਘੁੰਮਣ ਜਾ ਰਹੀਆਂ। ਆਪਾਂ ਕਿੱਥੇ ਕਿੱਥੇ ਜਾਵਾਂਗੀਆਂ? ਇੱਕ ਤਾਂ ਜਹਾਜ਼ ਵਾਲਾ ਜਿਹੜਾ ਰੈਸਟੋਰੈਂਟ ਹੁੰਦਾ, ਉੱਥੇ ਰੋਟੀ ਖਾਣ ਜਾਵਾਂਗੇ, ਇੱਕ ਮਾਲ 'ਚ ਘੁੰਮਣ ਜਾਵਾਂਗੇ।
ਮਾਲ ਦੇ ਵਿੱਚ। ਫਿਰ ਉਸ ਤੋਂ ਬਾਅਦ ਤੁਹਾਨੂੰ ਮਾਰਨਿੰਗ ਦਿਖਾਵਾਂਗੇ ਅੰਮ੍ਰਿਤਸਰ ਦੇ ਵਿੱਚ ਤੇ ਸਾਈ
ਇਸ ਤੋਂ ਬਾਅਦ ਤੁਹਾਨੂੰ ਮਾਰਨਿੰਗ ਦਿਖਾਵਾਂਗੇ ਦਰਬਾਰ ਸਾਹਿਬ। ਬਾਏ ਜੀ।
ਵੀਡੀਓ ਧਿਆਨ ਨਾਲ।
ਕਹਿੰਦੇ ਜਿਹੜਾ ਬਹੁਤ ਮਸ਼ਹੂਰ ਹੈ ਵੀ ਜਿਹਦੇ 'ਚ ਜਹਾਜ਼ ਵਾਲੀ ਬੈਠ ਕੇ ਫੀਲਿੰਗ ਆਉਂਦੀ ਹੈ ਖਾਣਾ ਖਾਣ ਦੀ, ਹੁਣ ਅਸੀਂ ਉੱਥੇ ਪਹੁੰਚ ਗਏ। ਹੁਣ ਅਸੀਂ ਜਹਾਜ਼ 'ਚ ਬੈਠ ਕੇ ਖਾਣਾ ਖਾਣਾ ਅੱਜ।
ਹੁਣ ਦੇਖ ਮੇਰਾ ਰੰਗ ਸਾਫ਼ ਲੱਗਣ ਦਿਆ। ਪਹਿਲਾਂ ਜਦੋਂ ਮੇਰੀ ਗੱਡੀ 'ਚ ਕਿਹੋ ਜਿਹਾ ਸੀ ਨਾ, ਧੋਤਾ ਨਹੀਂ ਪਈਆਂ। ਸਤਿ ਸ਼੍ਰੀ ਅਕਾਲ ਗਾਇਸ, ਅਸੀਂ ਜਹਾਜ਼ 'ਚ ਬੈਠ ਕੇ ਚੱਲੇ ਆ।
ਅੱਜ ਜਹਾਜ਼ 'ਚ ਬੈਠ ਕੇ ਖਾਣਾ ਹੈ।
ਹਮ ਚਲੇ ਹੈ।
अब देखेंगे आप हवाई अड्डे की रेस।
ਇਹ ਅੱਜ ਆਪਾਂ ਕਿੱਥੇ ਐਂਟਰ ਕਰਨ ਲੱਗੇ ਆ?
ਹਵਾਈ ਅੱਡੇ ਜੋ ਕਿ ਅੰਮ੍ਰਿਤਸਰ ਦੇ ਵਿੱਚ ਆ।
ਹਵਾਈ ਅੱਡੇ 'ਚ। ਨਹੀਂ, ਆਪਾਂ ਜਹਾਜ਼ ਚੜਨ ਲੱਗੇ ਆ।
ਹਾਂ, ਹੁਣ ਅਸੀਂ ਤੁਹਾਨੂੰ ਜਹਾਜ਼ ਦਿਖਾਵਾਂਗੇ ਅੰਦਰ।
ਯਾਰ ਉਹ ਪੱਥਰ ਦਾ ਕਿ ਕਿਹੜਾ ਉਹ?
ਜਹਾਜ਼ ਚੜੇ ਆ।
Let's go. ਲਓ ਜੀ, ਇਹ ਆ ਜੀ ਐਂਟਰੀ।
ਹੋ ਗਈ, ਆ ਗਏ ਹਾਂ,
ਐ ਕਿਵੇਂ ਮੱਛਰੀਆਂ ਮੱਛਰੀਆਂ ਜਾਂਦੀਆਂ ਨੇ ਮੱਛਰੀਆਂ।
ਹਵਾਈ ਅੱਡੇ ਚ ਆ ਗਏ।
ਆ ਇਹਨਾਂ ਦਾ ਸਾਰਾ ਨੀਚੋਂ ਆ ਅਪਾਰਟਮੈਂਟ ਜਾਂ ਹਵਾਈ ਅੱਡਾ। ਇਹ ਐਂਟਰੀ ਆ। ਇਹ ਬੱਸ ਏ, ਚੜ ਜਾਓ ਜਹਾਜ਼ੇ, ਕਿਤੇ ਉੱਡ ਜੇ। ਅਨੀਆਂ ਉੱਡ ਨਾ ਜਾਵੇ, ਰਹਿ ਜਾਂਗੀਆਂ। ਕਿੱਥੇ ਚੱਲੀ ਐ?
ਕੈਨੇਡਾ।
ਵਿੰਡੋ ਸੀਟ ਲੈ ਲਈ,
ਬਾਏ ਬਾਏ।
ਵਿੰਡੋ ਸੀਟ ਲੈ ਲਈ, ਵਿੰਡੋ ਸੀਟ।
ਮੈਨੂੰ ਕਿਹੜੀ ਸੀਟ ਦਿੱਤੀ ਆ ਆਪਣੇ ਆਪ?
ਆ ਦੇਖੋ ਜੀ, ਅਸੀਂ ਵਿੰਡੋ ਸੀਟ 'ਚ ਬੈਠੇ ਆ। ਆਏ ਹਾਏ ਹਾਏ ਹਾਏ, ਕੀ ਫੀਲਿੰਗ ਹੈ ਬਈ, ਕੀ ਫੀਲਿੰਗ ਹੈ।
ਮੂੰਹ ਤਾਂ ਦਿਖਾ ਦੇ ਆਪਣੀ ਫੀਲਿੰਗ ਵਾਲੇ।
ਸੱਚੀ ਲੱਗ ਰਿਹਾ ਵੀ ਅਸੀਂ ਅੱਜ ਜਹਾਜ਼ 'ਚ ਬੈਠ ਗਏ ਹਾਂ।
ਤੇ ਬੈਠੇ ਹਰ
ਹੁਣ ਸਾਨੂੰ ਬਾਹਰ ਜਾਣ ਦੀ ਕੋਈ ਨੀਡ ਨਹੀਂ, ਸਾਡੀ ਸਾਰੇ ਸੁਪਨੇ ਇੱਧਰ ਪੂਰੇ ਹੋ ਗਏ, ਅਸੀਂ ਜਹਾਜ਼ ਦੇਖ ਲਿਆ,
ਹੋਟਲ ਦੇ ਵਿੱਚ ਹੀ, ਹਵਾਈ ਅੱਡੇ ਦੇ ਹੋਟਲ ਦੇ ਵਿੱਚ।
ਸੁਪਨੇ ਮਰ ਗਏ ਬਾਹਰ ਜਾਣ ਵਾਲੇ। ਹੋਰ ਹੈ ਨਾ ਵੀ ਐਂਟਰੀ ਉਂਟਰੀ ਸਾਰਾ ਕੁਝ ਦੇਖ ਲਿਆ,
ਹਾਂ, ਲੱਗ ਨਹੀਂ ਰਿਹਾ ਵੀ ਹੁਣ ਆਪਾਂ ਵੀਜ਼ਾ ਲਗਵਾ ਕੇ ਆਏ ਆ, ਫ੍ਰੀ ਚ ਆਏ ਆ।
ਫ੍ਰੀ ਚ ਆਏ ਆ।
ਵੀ ਉਹਨੇ ਤਿੰਨਾਂ ਨੂੰ ਅੱਡ ਛੱਡਤਾ।
ਬਈ ਖਾਣਾ ਇਹਨਾਂ ਦਾ ਵਾਕਈ ਬਾਕਮਾਲ ਸੀ, ਬਹੁਤ ਟੇਸਟੀ ਖਾਣਾ ਸੀ। ਤੇ ਇਹ ਜਿਹੜਾ ਹਵਾਈ ਅੱਡਾ ਹੈ ਜਲੰਧਰ ਬਾਈਪਾਸ ਰੋਡ ਤੇ ਹੈ ਨਾ, ਜਲੰਧਰ ਬਾਈਪਾਸ ਰੋਡ ਤੇ ਆ। ਸਾਰੇ ਜਣੇ ਇੱਥੇ ਆ ਕੇ ਇੱਕ ਵਾਰੀ ਟਰਾਈ ਜ਼ਰੂਰ ਕਰਿਓ ਖਾਣਾ ਖਾਣ ਵਾਸਤੇ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ। ਨੈਕਸਟ ਸਵੇਰ ਦੀ ਤੇ ਮੈਂ ਨਹਾ ਲਈ ਆ, ਉਹ ਨਹਾਤੀ ਨਹੀਂ ਹੈਗੀ ਤਾਂ ਕਰਕੇ ਐਵੇਂ ਲੱਗ ਰਹੀ ਹੈ ਹਜੇ।
ਸ਼ਿਕਾਰ
ਉਹ ਵਿਚਾਰੀ ਸੁੱਤੀ ਉੱਠੀ ਸੀ, ਮੈਂ ਨਾਲ ਦੀ ਨਾਲ ਉਹਨੂੰ ਠਾ ਕੇ ਲੈ ਆਂਦਾ।
ਅਸੀਂ ਸਵੇਰੇ ਸਵੇਰੇ ਉਠਾ ਲਿਆਂਦਾ।
ਇਹ ਇਹਦੇ ਪੁੱਛ ਪਹਿਲਾਂ।
ਉਹ ਇਹਦੇ ਕੋਲ ਤਾਂ ਉਹ ਮਿਲਦੀਆਂ ਆ ਪਾਨ ਦੀ ਸਰੋਂ।
ਤੇ ਮੈਂ ਇਹ ਵਿਚਾਰੀ ਸੁੱਤੀ ਉੱਠੀ, ਮੈਂ ਇਹਨੂੰ ਨਾਲ ਦੀ ਨਾਲ ਠਾ ਲੈਂਦਾ। ਮੈਂ ਕਿਹਾ ਆ ਜਾ ਪਹਿਲਾਂ ਆਪਾਂ ਕੋਲਗੇਟ ਲੈ ਕੇ ਆਉਂਦੇ ਆ। ਮੈਂ ਮੰਨ ਲਓ ਨਹਾ ਕੇ ਨਿਕਲੀ, ਕੋਲਗੇਟ ਭੁੱਲ ਗਏ ਅਸੀਂ ਲਿਆਉਣਾ। ਤੇ ਤੁਹਾਨੂੰ ਵੀ ਸਾਰਿਆਂ ਨੂੰ ਐਵੇਂ ਫੀਲ ਹੁੰਦਾ ਹੋਣਾ ਨਾ, ਜਿੰਨਾ ਟਾਈਮ ਆਪਾਂ ਮੰਨ ਲਓ ਨਾ ਬਰੱਸ਼ ਨਾ ਨਾ ਕਰੀਏ, ਉਹਨਾਂ ਟਾਈਮ ਆਪਾਂ ਨਹਾ ਕੇ ਵੀ ਐ ਫੀਲ ਕਰਾਂਗੇ ਵੀ ਆਪਾਂ ਨਹਾਤੇ ਨਹੀਂ ਹੈਗੇ। ਹੁਣ ਮੈਨੂੰ ਬਸ ਇਹ
ਹੁਣ ਅਸੀਂ ਪਤਾ ਕੀ ਲੈਣ ਚੱਲੇ ਆਂਗੇ? ਕੋਲਗੇਟ। ਉਹ ਵੀ ਕੋਲਗੇਟ ਵਜਾ ਮੈਂ ਆ ਰਹੀ ਹਾਂ। ਮੈਂ ਕਿਹਾ ਕੋਲਗੇਟ ਹੀ ਕਰੂੰਗੀ ਫੇਰ ਨਹਾਉਂਗੀ। ਇਹ ਪਹਿਲਾਂ ਨਹਾ ਲਏ ਫਿਰ ਕੋਲਗੇਟ ਕਰਨਗੇ।
ਹੋਰ ਬਰੱਸ਼ ਤੋਂ ਬਿਨਾਂ ਬੰਦਾ ਹੋਰ ਹੀ ਹੋਈ ਜਾਂਦਾ ਹਨਾ। ਤੇ ਅੱਜ ਆਪਾਂ ਜਾਵਾਂਗੇ ਸ਼੍ਰੀ ਹਰਿਮੰਦਰ ਸਾਹਿਬ ਜੀ, ਦਰਬਾਰ ਸਾਹਿਬ ਜੀ, ਹਰਿਮੰਦਰ ਸਾਹਿਬ।
ਕੋਲਗੇਟ ਕਰਨ ਲਈ। ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ
ਤੇ ਫਿਰ ਆਪਾਂ ਉੱਥੇ ਜਾ ਕੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਪਰ ਤੁਹਾਨੂੰ ਪਤਾ ਵੀ ਜਦੋਂ ਆਪਾਂ ਗੁਰੂ ਘਰ ਚ ਐਂਟਰ ਕਰਦੇ ਆ ਉਦੋਂ ਤੱਕ ਤਾਂ ਬਣਾ ਸਕਦੇ ਹਾਂ ਉੱਥੇ ਹਨਾ ਵਲੌਗ। ਵੈਸੇ ਜ਼ਰੂਰੀ ਨਹੀਂ ਆਪਾਂ ਵਲੌਗ ਬਣਾਉਣ ਹੀ ਆਏ ਆ, ਕੁਛ ਕੁ ਬੰਦੇ ਐਂ ਕਹਿ ਦਿੰਦੇ ਵੀ ਕੰਟੈਂਟ ਹੀ ਬਣਾਉਣ ਆਏ ਇਹ ਤਾਂ ਆਪਦਾ ਬਣਾ ਕੇ ਪਾਤਾ। ਨਹੀਂ, ਪਰ ਮੈਨੂੰ ਵਲੌਗ ਦੀ ਘੱਟ ਚਾਹਨਾ ਹੁੰਦੀ ਹੈ, ਮੈਨੂੰ ਇਹ ਜ਼ਿਆਦਾ ਚਾਹਨਾ ਹੁੰਦੀ ਆ ਵੀ ਜੇ ਆਪਣਾ ਸਬੱਬ ਬਣਿਆ ਆਉਂਦਾ ਤਾਂ ਪੱਕਾ ਇਹਦੇ ਪਿੱਛੇ ਕੋਈ ਨਾ ਕੋਈ ਚੰਗਾ ਕਾਰਨ ਹੁੰਦਾ। ਵਾਹਿਗੁਰੂ ਜੀ ਨੇ ਪਤਾ ਨਹੀਂ ਆਪਣੇ ਤੋਂ ਹੁਣ ਇੱਥੇ ਆਪਾਂ ਮੱਥਾ ਟੇਕ ਕੇ ਜਾਵਾਂਗੇ ਕਿਹੜਾ ਕਾਰਜ ਕਰਾਉਣਾ ਗਾਂਹ ਜਾ ਕੇ ਹਨਾ। ਤੇ
ਬਹੁਤ ਜ਼ਿਆਦਾ ਇੱਥੇ ਪਾਣੀ ਹੈ ਦੀਦੀ, ਬਹੁਤ ਪਾਣੀ ਹੈ।
ਮੀਂਹ ਬਹੁਤ ਜ਼ਿਆਦਾ ਪਿਆ ਹੋਇਆ ਯਾਰ।
ਹਾਂ,
ਤੇ ਹਨਾ ਹਾਂ ਵੀ ਵਾਹਿਗੁਰੂ ਜੀ ਨੇ ਪਤਾ ਨਹੀਂ ਆਪਣੇ ਹੱਥੋਂ ਕਿਹੜਾ ਕਾਰਜ ਕਰਵਾਉਣਾ ਹੁੰਦਾ ਵੀ ਉਹ ਸੋਚਦੇ ਹੁੰਦੇ ਆ ਵੀ ਪਹਿਲਾਂ ਸ਼ਾਇਦ ਮੱਥਾ ਟੀਕੇ ਹਨਾ, ਕਿਸੇ ਸਬੱਬ ਨਾਲ ਹੀ ਬੰਦਾ ਆਉਂਦਾ ਹੁੰਦਾ ਗਾ।
ਬਾਰਿਸ਼ ਦੇ ਸਮੇਂ ਮੈਂ 2 ਮਿੰਟ ਹੋਇਆ और दीदी मुझे सिर्फ लेने के लिए उठा कर लेकर आई है।
ਕੱਲ ਜਿਹੜਾ ਮੈਂ ਵਲੌਗ ਸਟਾਰਟ ਕੀਤਾ ਸੀ, ਉਹ 'ਚ ਮੈਂ ਇਹ ਕਿਹਾ ਵੀ ਅਸੀਂ ਚੱਲੇ ਆ ਘੁੰਮਣ ਫਿਰਨ। ਕੱਲ ਦਾ ਦਿਨ ਸੀ ਜਿਹੜਾ ਉਹ ਘੁੰਮਣ ਫਿਰਨ ਦਾ ਹੀ ਸੀ, ਪਰ ਅੱਜ ਸ਼੍ਰੀ ਦਰਬਾਰ ਸਾਹਿਬ ਦਾ, ਆਪਾਂ ਉੱਥੇ ਜਾਵਾਂਗੇ।
ਸੌਰੀ ਗਾਇਸ, ਅਸੀਂ ਨਾਈਟ ਦਾ ਨਹੀਂ ਬਣਾ ਪਾਏਗੇ, ਥੱਕ ਹੀ ਇਤਨੇ ਚੁੱਕੇ ਸੀਗੇ।
ਹਾਂ, ਰਾਤ ਦਾ ਵਲੌਗ ਮੇਰੇ ਤੋਂ ਤਾਂ ਨਹੀਂ ਬਣਿਆ ਕਿਉਂਕਿ ਅਸੀਂ ਥੱਕ ਬਹੁਤ ਗਏ ਸੀ। ਬਾਕੀ ਹਵਾਈ ਅੱਡੇ 'ਚ ਬਸ ਰੋਟੀ ਵੀ ਖਾ ਕੇ ਆਏ ਸੀ, ਇਹ ਤੋਂ ਬਾਅਦ ਤਾਂ ਆ ਕੇ ਸੌਂ ਹੀ ਗਏ ਸੀ। ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਹੀ ਦਿੱਤਾ ਸੀ। ਜਿੰਨਾ ਟਾਈਮ ਵੀ ਮੈਂ ਪਿੰਡ 'ਚ ਰਹਿੰਦੀ ਆ, ਮੇਰੇ ਤੋਂ ਉੱਠਿਆ ਨਹੀਂ ਜਾਂਦਾ ਸਵੇਰੇ ਟਾਈਮ ਨਾਲ। ਅੱਜ ਪਤਾ ਵੀ ਅੱਜ ਐਂ ਸੀਗਾ ਵੀ ਸਾਜਰੇ ਉੱਠ ਕੇ ਆਪਾਂ ਗੁਰੂ ਘਰ ਜਾਣਾ ਹਨਾ, ਕਿਉਂਕਿ ਪਿੰਡ ਥੋੜਾ ਜਿਹਾ ਗੁਰੂ ਘਰ ਮੈਂ ਘੱਟ ਜਾਂਦੀ ਆ। ਇੱਕ ਤਾਂ ਉਹ ਸਾਡੇ ਪਿੰਡ 'ਚ ਦੂਰ ਹੈ ਮੰਨ ਲਓ ਸਾਡੇ ਘਰ ਤੋਂ, ਤੇ ਇੱਕ ਸਵੇਰੇ ਸਵੇਰੇ ਪਤਾ ਨਹੀਂ ਕਿਉਂ ਮੇਰੇ ਤੋਂ ਉੱਠਿਆ ਹੀ ਨਹੀਂ ਜਾਂਦਾ ਘਰੇ। ਅੱਜ ਵੀ ਹਜੇ ਇਹ ਪੰਜੇ ਜਾਣੀਆਂ ਚੋਂ ਸਿਰਫ ਮੈਂ ਉੱਠ ਕੇ ਨਹਾਤੀ ਆ, ਹੋਰ ਕੋਈ ਨਹੀਂ ਨਹਾਤਾ ਹੈਗਾ। ਵੀ ਮੈਂ ਕਿਹਾ ਚੱਲ ਪਹਿਲਾਂ
ਦੇਖੋ ਦੀਦੀ ਜਲਦੀ ਜਲਦੀ ਨਹਾਇਆ, ਸਵੇਰੇ ਉੱਠਿਆ, ਫਿਰ ਸਾਨੂੰ ਉਠਾਇਆ ਤੇ ਨਾਲ ਮੈਨੂੰ ਜਲਦੀ ਜਲਦੀ ਉਠਾ ਕੇ ਪੁੱਛ ਰਹੇ ਨੇ, ਕੋਲਗੇਟ ਹੈ?
ਮੈਂ ਪੂਰੀ ਵੱਡੀ ਹੋਣ ਦੀ ਰਿਸਪੌਂਸਿਬਿਲਟੀ ਨਿਭਾਈ ਆ। ਅੱਛਾ, ਮੇਰੀ ਗੱਲ ਸੁਣੋ, ਜਦੋਂ ਇਹਨੂੰ ਨੀਂਦ 'ਚ ਪੁੱਛਿਆ, ਮੈਂ ਕਿਹਾ ਵੀ ਕੋਲਗੇਟ ਹੈਗੀ ਆ, ਲੈ ਕੇ ਆਏ ਹੋ? ਫਿਰ ਬੋਲਦੀ ਆ, ਕੀ ਕਰਨੀ ਆ? ਲੈ ਵੀ ਬ੍ਰਸ਼ ਹੀ ਕਰੂਗਾ ਉਹਦਾ, ਹੋਰ ਕੀ ਕਰੂਗਾ, ਕੀ ਕਰਨੀ ਹੈ?
ਮੈਂ ਕਿਹਾ ਅੱਧੀ ਰਾਤ ਨੂੰ ਕੋਲਗੇਟ ਕਿਉਂ ਮੰਗ ਰਹੀ ਹੈ ਦੀਦੀ?
ਅੱਧੀ ਰਾਤ ਨਹੀਂ, ਸਵੇਰ ਹੋ ਰਹੀ ਸੀ, ਉਹ ਲਾਈਟਾਂ ਬੰਦ ਕਰਕੇ ਇਹਨੂੰ ਐਂ ਲੱਗ ਰਿਹਾ ਸੀ ਵੀ ਅੱਧੀ ਰਾਤ ਉੱਠੀ ਫਿਰਦੀ ਹੈ। ਨਾ ਹੀ ਪਾਉਂਗੀ। ਹੋਰ ਸੂਟ ਪਾ ਲਏ ਮੈਡਮਾਂ ਨੇ, ਪਹੁੰਚ ਚੁੱਕੀਆਂ ਨੇ।
ਆ ਜਾ ਆ ਜਾ।
ਤੇ ਇਧਰ ਔਰੇਂਜ ਸੂਟ ਦੇ ਵਿੱਚ ਕਹਿੰਦੇ ਖੁਸ਼ਜੋਤ ਕੌਰ ਜੀ ਪਧਾਰ ਚੁੱਕੇ ਨੇ ਤੇ ਬਹੁਤ ਸੋਹਣੀ ਲੱਗ ਰਹੀ ਹੈ ਕੁੜੀ ਸਾਡੀ।
ਇਹ ਬਹੁਤ ਰੇਅਰਲੀ ਆਉਂਦੀ ਹੈ ਕੈਮਰੇ ਦੇ ਸਾਹਮਣੇ, ਕਿਉਂਕਿ ਇਹ ਕਦੇ ਕਦੇ ਗੱਡੀ ਲਾਉਣ ਲੱਗ ਰਹੀ ਹੁੰਦੀ ਹੈ, ਕਦੇ ਵਿਚਾਰੀ ਮਤਲਬ ਕਿ ਚਾਬੀ ਲੱਭਣ ਲੱਗ ਰਹੀ ਹੁੰਦੀ ਹੈ ਆਪਦੀ।
ਹਾਂ, ਤੇ ਅਸੀਂ ਪੂਰੇ ਪੰਜਾਬੀ ਪਹਿਰਾਵੇ ਨਾਲ ਆਪਦਾ ਗੁਰੂ ਘਰ ਚ ਆਏ ਆ, ਪੂਰੀ ਸ਼ਰਧਾ ਨਾਲ ਮੱਥਾ ਟੇਕਣ।
ਹਾਂਜੀ, ਕਿੱਧਰ ਕਿੱਧਰ ਹੈ।
ਤੇ ਤੁਹਾਨੂੰ ਪਤਾ ਵੀ ਗੁਰੂ ਘਰ ਚ ਕੈਮਰਾ ਚਲਾਉਣ ਨਹੀਂ ਦਿੰਦੇ ਆਪਾਂ। ਫਿਰ ਤੁਹਾਨੂੰ ਹੁਣ ਬਸ ਬਾਹਰ ਨਿਕਲ ਕੇ ਮਿਲਾਂਗੇ, ਆਪਾਂ ਮੱਥਾ ਟੇਕ ਲਈਏ ਜਾ ਕੇ। ਲਓ ਜੀ, ਆਪਾਂ ਗੁਰੂ ਘਰ ਚ ਮੱਥਾ ਟੇਕ ਲਿਆ ਸੀ। ਉੱਥੋਂ ਮੱਥਾ ਟੇਕ ਕੇ ਆਪਾਂ ਸਿੱਧੇ ਆ ਗਏ ਹਵੇਲੀ, ਜਿਹੜੀ ਇਹ ਵੀ ਜਲੰਧਰ ਰੋਡ ਤੇ ਬਣੀ ਹੋਈ ਆ। ਤੇ ਹਵੇਲੀ ਦੇ ਵੀ ਵਾਸ਼ਰੂਮ ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਆ, ਜੀ ਕਰਦਾ ਵੀ ਇੱਥੇ ਹੀ ਨਾ ਬਾਹਰ ਨਿਕਲੀਏ। ਤੇ ਵਲੌਗ ਮੇਰੇ ਤੋਂ ਬਾਹਰ ਯਾਰ ਬਣਿਆ ਨਹੀਂ ਕਿਉਂਕਿ ਮੀਂਹ ਬਹੁਤ ਜ਼ਿਆਦਾ ਆ ਰਿਹਾ ਤਾਂ ਕਰਕੇ। ਤੇ ਆਪਾਂ ਤੁਹਾਨੂੰ ਅਪਡੇਟ ਹੀ ਦਿੱਤੀ ਆ ਬਸ। ਵੈਸੇ ਤੁਸੀਂ ਹਰ ਇੱਕ ਨੇ ਇਹ ਚੀਜ਼ ਦੇਖੀ ਹੋਈ ਹੋਊਗੀ, ਹਵੇਲੀ ਵੀ ਦੇਖੀ ਹੋਣੀ ਆ, ਹਰਮੰਦਰ ਸਾਹਿਬ ਵੀ ਦੇਖਿਆ। ਚਲੋ ਆਪਾਂ ਤਾਂ ਵੈਸੇ ਅਪਡੇਟ ਹੋਣਾ ਹੁੰਦਾ ਹੈਗਾ, ਤਾਂ ਕਰਕੇ ਮੈਂ ਛੋਟੀਆਂ ਛੋਟੀਆਂ ਕਲਿੱਪਾਂ ਲਾ ਰਹੀ ਹਾਂ। ਪਿੱਤਲ ਦੇ ਭਾਂਡੇ ਜਿਹੜੇ ਜਮਾਂ ਹੀ ਅਲੋਪ ਹੋ ਗਏ, ਆਪਾਂ ਨੂੰ ਕਿਤੇ ਵੀ ਨਹੀਂ ਮਿਲਣੇ ਹੈਗੇ ਹਨਾ। ਤੇ ਤੌੜੇ ਤਾਂ ਚਲੋ ਆਪਣੇ ਘਰਾਂ 'ਚ ਹੈਗੇ ਨੇ ਹਜੇ ਵੀ, ਤੇ ਆਟਾ ਚੱਕੀ ਵੀ ਬਹੁਤ ਘਰਾਂ 'ਚ ਹੋਊਗੀ, ਕਿਸੇ ਦੇ ਪੁਰਾਣੀਆਂ ਪਈਆਂ ਹੁੰਦੀਆਂ ਨੇ,
ਚਲਾਉਂਦਾ ਕੋਈ ਵੀ ਨਹੀਂ,
ਚਲਾਉਂਦਾ ਕੋਈ ਨਹੀਂ। ਤੇ ਸਾਫ਼ ਸਫਾਈ ਇੱਥੇ ਬਹੁਤ ਜ਼ਿਆਦੇ ਆ, ਬਹੁਤ ਵਧੀਆ ਸਾਫ਼ ਸਫਾਈ।
ਮਿਹਨਤ ਕਰਨੀ ਔਖੀ ਲੱਗਦੀ ਹੈ।
ਐਨ ਝੂਟਾ ਦੇ ਦਿੰਦੇ ਮਾੜਾ ਜਿਹਾ। ਹੈ
ਮਨਪ੍ਰੀਤ ਦਾ ਕਾਕਾ।
ਲਓ ਜੀ, ਅੱਜ ਆਪਣੀ ਘਰ ਵਾਪਸੀ ਹੈ ਤੇ ਹੁਣ ਆਪਾਂ ਘਰ ਨੂੰ ਰਵਾਨਾ ਹੋ ਚੱਲੇ ਆ। ਸੌਰੀ, ਜਿੰਨਾ ਕੁ ਵਲੌਗ ਮੇਰੇ ਤੋਂ ਬਣਿਆ ਮੈਂ ਉਹਨਾਂ ਕੁ ਤੁਹਾਡੇ ਨਾਲ ਸ਼ੇਅਰ ਕਰਤਾ, ਕਿਉਂਕਿ ਜਗ੍ਹਾ ਜਗ੍ਹਾ ਤੇ ਜਾ ਕੇ ਮੇਰੇ ਤੋਂ ਕਲਿੱਪਾਂ ਲੈਣੀਆਂ ਮੈਨੂੰ ਔਖੀਆਂ ਲੱਗਦੀਆਂ ਨੇ। ਅਗਲਾ ਕਹਿੰਦਾ ਵੀ ਐਂ ਕਰੀ ਜਾਂਦੇ ਜਿਵੇਂ ਕੁਝ ਦੇਖਿਆ ਹੀ ਨਹੀਂ ਹੁੰਦਾ, ਹਨਾ। ਤੇ ਆਲਮੋਸਟ ਸਾਰੀ ਆਡੀਅੰਸ ਹੀ ਅੰਮ੍ਰਿਤਸਰ ਸਾਹਿਬ ਆਈ ਹੋਈ ਹੋਣੀ ਆ, ਸਾਰਿਆਂ ਨੇ ਸਾਰਾ ਕੁਝ ਇੱਥੇ ਹਰਮੰਦਰ ਸਾਹਿਬ ਵੀ ਦੇਖਿਆ ਹੋਣਾ, ਹਵੇਲੀ ਦੇਖੀ ਹੋਣੀ ਆ, ਸਾਡਾ ਪਿੰਡ ਵੀ ਦੇਖਿਆ ਹੋਣਾ, ਪਰ ਮੈਂ ਤਾਂ ਸਾਡਾ ਪਿੰਡ ਹਜੇ ਵੀ ਨਹੀਂ ਦੇਖਿਆ। ਤੇ ਚਲੋ ਜਿਹੜੀ ਚੀਜ਼ ਮੈਨੂੰ ਲੱਗੀ ਵੀ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੀਦੀ ਹੈ ਮੈਂ ਕੀਤੀ। ਤੇ ਬਾਕੀ ਹੁਣ ਆਪਾਂ ਘਰੇ ਚੱਲੇ ਆ, ਫਿਰ ਘਰੇ ਜਾ ਕੇ ਮਿਲਾਂਗੇ।
Bye bye.
Bye ਜੀ, ਮਿਲਦੇ ਆ ਕਿਸੇ ਨਵੇਂ ਵਲੌਗ ਦੇ ਨਾਲ, ਧਿਆਨ ਰੱਖਿਓ, ਬਾਏ।